ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਅਕਾਲ ਪੁਰਖ ਵਾਹਿਗੁਰੂ ਨੇ ਬੜਾ ਕੁਛ ਐਸਾ ਬਣਾਇਆ ਹੋਇਆ ਜਿਹੜਾ ਇਨਸਾਨੀ ਸੋਚ ਸਮਝ ਤੋਂ ਬਾਹਰ ਆ। ਅਸੀਂ ਵੀ ਇੱਕ ਦਾਇਰੇ ਦੇ ਵਿੱਚ ਆ, ਉਹ ਤੋਂ ਬਾਹਰ ਅਸੀਂ ਵੀ ਸੁਣ ਨਹੀਂ ਸਕਦੇ, ਦੇਖ ਨਹੀਂ ਸਕਦੇ। ਪਰ ਕਦੇ-ਕਦੇ ਸਾਨੂੰ ਸਾਡੇ ਦਾਇਰੇ ਦੇ ਵਿੱਚ ਕੁਛ ਐਸਾ ਦੇਖਣ ਨੂੰ ਮਿਲ ਜਾਂਦਾ ਜਿਹਨੂੰ ਦੇਖ ਕੇ ਅਸੀਂ ਬੜੇ ਹੈਰਾਨ ਹੁੰਦੇ ਹਾਂ। ਸਮੁੰਦਰ ਦੇ ਵਿੱਚ ਜਿਹੜੀ ਪਾਈਪਲਾਈਨ ਵਿਛਾਈ ਹੋਈ ਆ ਤੇਲ ਵਾਸਤੇ, ਉਹਦੇ ਉੱਤੇ ਲੱਗੇ ਹੋਏ ਕੈਮਰਿਆਂ ਦੇ ਵਿੱਚ ਆਪਾਂ ਬਹੁਤ ਕੁਛ ਬੜੀ ਵਾਰੀ ਦੇਖਿਆ। ਐਸੇ ਸਮੁੰਦਰੀ ਜੀਵ ਜਿਹੜੇ ਪਹਿਲਾਂ ਕਦੇ ਨਹੀਂ ਦੇਖੇ, ਉਹਨਾਂ ਨੂੰ ਦੇਖ ਕੇ ਆਪਾਂ ਬੜੀ ਵਾਰ ਹੈਰਾਨ ਹੋਏ ਹਾਂ। ਪਰ ਅੱਜ ਇਸ ਕੈਮਰੇ ਦੇ ਵਿੱਚ ਇੱਕ ਬੜੀ ਅਜੀਬ ਚੀਜ਼ ਰਿਕਾਰਡ ਹੋਈ ਆ। ਇੱਕ ਲਾਈਟ ਆ ਜਿਹੜੀ 1 ਸੈਕਿੰਡ ਦੀ ਉਸ ਕੈਮਰੇ ਦੇ ਮੂਹਰੇ ਦੀ ਲੰਘਦੀ ਆ। ਜਦੋਂ ਉਹਨੂੰ ਸਲੋ ਕਰਕੇ ਦੇਖਿਆ ਜਾਂਦਾ ਤਾਂ ਉਹ ਇੱਦਾਂ ਲੱਗਦਾ ਜਿਵੇਂ ਕੋਈ ਡਿਸਕ ਹੁੰਦੀ ਆ, ਜਿਵੇਂ ਕੋਈ ਉੱਡਣ ਤਸ਼ਤਰੀ ਹੁੰਦੀ ਆ ਜਾਂ UFO ਆਪਾਂ ਕਹਿ ਸਕਦੇ ਹਾਂ। ਪਰ ਇਹ ਅਸਲ ਦੇ ਵਿੱਚ ਹੈ ਕੀ ਆ, ਇਹਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਮਿਲੀ। ਪਰ ਹਾਂ, ਆਪਾਂ ਇੰਨਾ ਜ਼ਰੂਰ ਕਹਿ ਸਕਦੇ ਹਾਂ ਕਿ ਕੁਛ ਨਾ ਕੁਛ ਹੈ, ਕੁਛ ਨਾ ਕੁਛ ਐਸਾ ਵਜੂਦ ਰੱਖਦਾ ਜਿਹੜਾ ਸਾਡੀ ਸੋਚ ਸਮਝ ਤੋਂ, ਸਾਡੀ ਅਕਲ ਤੋਂ ਪਰੇ ਆ। ਇਸੇ ਕਰਕੇ ਕਹੀਦਾ ਕਿ ਪਰਮਾਤਮਾ ਬੜਾ ਬੇਅੰਤ ਆ ਮਿੱਤਰੋ। ਉਹਦੇ ਅੱਗੇ ਆਪਾਂ ਆਪਣੇ ਆਪ ਨੂੰ ਸਰੈਂਡਰ ਕਰੀਏ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੀਏ, ਵਾਹਿਗੁਰੂ ਦਾ ਜਾਪ ਸ਼ੁਰੂ ਕਰੀਏ, ਜ਼ਿੰਦਗੀ ਬੜੀ ਖੂਬਸੂਰਤ ਆ। ਦੇਖਿਓ ਫਿਰ ਉਹ ਚੀਜ਼ਾਂ ਹੋਣਗੀਆਂ ਜਿਹੜੀਆਂ ਕਦੇ ਸੋਚੀਆਂ ਵੀ ਨਹੀਂ ਹੋਣੀਆਂ। ਧੰਨਵਾਦ, ਜਿਉਂਦੇ ਵਸਦੇ ਰਹੋ।